ਲਓ ਜੀ, ਆਪਾਂ ਆਲੂਆਂ ਨੂੰ ਪਾਣੀ ਛੱਡ ਦਿੱਤਾ, ਬਾਗ ਵਾਲਿਆਂ ਨੂੰ ਲਾਸਟ ਪਾਣੀ ਹੈ ਇਹਨਾਂ ਦਾ ਇਹ। ਤੇ ਠੰਡ ਮੰਨ ਗਏ ਸੀ। ਕੱਲ੍ਹ ਸਪਰੇਅ ਵੀ ਕਰੀ ਆਪਾਂ ਇਹਨਾਂ ਤੇ, ਤੇ ਥੋੜ੍ਹੇ ਜਿਹੇ ਪੱਤੇ ਲਾਲ ਰੰਗ ਦੇ ਹੋਣ ਲੱਗ ਗਏ ਤੇ ਕੁਮਲਾ ਆਉਣ ਲੱਗ ਗਏ ਸੀ। ਊਂ ਤਾਂ ਉੱਦਾਂ ਦਾ ਗਿੱਲੇ ਹੀ ਸੀ ਇਹ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਲੱਗਦਾ ਸੀ ਵੀ ਇਹ ਠੰਡ ਮੰਨ ਗਏ। ਆਹ ਦੇਖੋ, ਜਿਵੇਂ ਇੱਦਾਂ ਵੀ ਐਂ ਥੱਲੇ ਪੈਣ ਜੇ ਲੱਗ ਗਏ ਤੇ ਇਹ ਜਿਵੇਂ ਵਿਸਣ ਜੇ ਲੱਗ ਗਏ ਨੇ ਆਟੋਮੈਟਿਕ ਥੱਲੇ ਨੂੰ, ਵੀ ਪਾਣੀ ਦੀ ਇਹਨਾਂ ਨੂੰ ਸਖਤ ਜ਼ਰੂਰਤ ਸੀ। ਉਹਦੇ ਕਰਕੇ ਅੱਜ ਪਾਣੀ ਆਪਾਂ ਇਹਨਾਂ ਨੂੰ ਲਾ ਰਹੇ ਹਾਂ। ਬਸ ਇਹਨਾਂ ਦੀ ਤਿਆਰੀ ਆ ਹੁਣ ਪੱਟਣ ਦੀ, ਜਿਹੜੇ ਆਹ ਪਹਿਲਾਂ ਅਗੇਤੇ ਸੀ। ਇਹ ਆਪਣਾ LR ਆ, ਇਹ ਆਪਾਂ ਬੀਜ ਵਾਸਤੇ ਰੱਖਿਆ ਅਗਲੇ ਸਾਲ ਵਾਸਤੇ। ਇਹਦਾ ਬੀਜ ਬਣਾਵਾਂਗੇ। ਜੱਸੀ ਵੀਰ ਨੇ ਦਿੱਤਾ ਸੀ ਆਪਾਂ ਨੂੰ ਇਹ ਬੀਜ ਇਹਦਾ, ਤੇ ਆਪਾਂ ਇਹ ਪਹਿਲੀ ਵਾਰ ਹੀ ਲਾਇਆ ਸੀ। ਬਹੁਤ ਵਧੀਆ ਜਿਹੜਾ ਇਹਨਾਂ ਦਾ ਖੜਾ ਸੀ, ਬਹੁਤ ਵਧੀਆ ਖੜ੍ਹੇ ਨੇ। ਬੇਲਾਂ ਨੇ ਇਹਨਾਂ ਦੀਆਂ, ਬੂਟਾ ਬਹੁਤ ਵਧੀਆ। ਥੱਲੋਂ ਵੀ ਅਸੀਂ ਚੈੱਕ ਕਰਿਆ ਸੀ ਪੱਟ ਕੇ, ਵਧੀਆ ਟੌਪ ਆ। ਬਾਕੀ ਨਿਕਾਲ ਤਾਂ ਨਿਕਲਦੇ ਪਤਾ ਲੱਗਣਾ ਅਸਲ ਦੇ ਵਿੱਚ ਤਾਂ, ਜਦੋਂ ਬੋਰੀਆਂ 'ਚ ਪੈਣਾ ਫੇਰ ਹੀ ਪਤਾ ਆਉਣਾ ਸਾਹਮਣੇ ਵੀ ਕੀ ਭਾਅ ਵਿਕਦੀ ਆ। ਚਲੋ ਵਧੀਆ, ਜਿੰਨਾ ਵੀ ਹੋਊਗਾ ਵਧੀਆ, ਮਹਾਰਾਜ ਦੀ ਕਿਰਪਾ ਦੇ ਨਾਲ। ਅਸੀਂ ਤਾਂ ਕਦੇ ਗਿਲਾ ਕੀਤੀ ਨਹੀਂ ਕਦੇ ਫਸਲ ਦਾ, ਕਦੇ ਵੀ ਬਿਲਕੁਲ ਹੀ ਵੀ ਘੱਟ ਨਿਕਲੀ ਆ ਤਾਂ ਵੀ ਉਹਦੀ ਆ, ਵਾਹਿਗੁਰੂ ਦੀ ਆ, ਉਹ ਨਹੀਂ ਦੇਣੀ ਆ, ਉਹ ਨਹੀਂ ਦਿੱਤੀ ਆ। ਜੇ ਵੱਧ ਨਿਕਲੀ ਆ ਤਾਂ ਵੀ ਉਹਦੀ ਵੀ ਆ। ਤੇ ਸਭ ਮਾਲਕ ਦੇ ਰੰਗ ਨੇ, ਘਾਟ ਕਿਸੇ ਚੀਜ਼ ਦੀ ਨਹੀਂ ਵੀ। ਇਸ ਕਰਕੇ ਵੀ ਜਿੰਨਾ ਵੀ ਨਿਕਲਦਾ ਆਪਾਂ ਆਪਦਾ ਹੱਸ ਕੇ ਮਨਜ਼ੂਰ ਕਰ ਲਈਦਾ ਵੀ ਜੋ ਕੁਛ ਹੈ ਸਭ ਤੇਰਾ। ਤੇ ਐਵੇਂ ਹੀ ਸਾਡੇ ਡੈਡੀ ਹੋਣੀ ਤੇ ਤਾਏ ਹੋਣੀ, ਉਹਨਾਂ ਦੇ ਵੀ ਇਹੀ ਕਹਿਣਾ ਹੁੰਦਾ ਸੀ ਵੀ ਜੋ ਵੀ ਆਪਣੇ ਦਾਣੇ ਢੋਲਾਂ ਦੇ ਵਿੱਚ ਪੈ ਗਏ, ਬਹੁਤ ਵਧੀਆ ਨੇ। ਜਿੰਨਾ ਵੀ ਰੱਬ ਨੇ ਦਿੱਤਾ ਉਹਦੇ 'ਤੇ ਆਪਦਾ ਉਹ ਰੱਖਿਓ ਵੀ ਵਾਹਿਗੁਰੂ ਨੇ ਦਿੱਤਾ ਸਭ ਕੁਛ, ਜੋ ਵੀ ਦਿੱਤਾ ਮਾਲਕ ਨੇ, ਉਹਦੇ 'ਤੇ ਡੋਰੀਆਂ ਹੁੰਦੀਆਂ ਨੇ। ਬਾਕੀ ਕੱਲ੍ਹ ਸਪਰੇਅ ਕਰਤੀ ਸੀ। ਆਪਣਾ ਕੰਮ ਆ ਸਾਂਭ ਸੰਭਾਲ ਕਰਨਾ, ਸਪਰੇਹਾਂ ਕਰਨੀਆਂ, ਰੇਹ ਪਾਉਣੇ, ਬੀਜ ਬਿਜਾਈਆ ਕਰਨਾ, ਸਾਰਾ ਕੁਛ। ਬਾਕੀ ਤਾਂ ਪਰਮਾਤਮਾ ਦੇ ਹੱਥ ਦੇ ਵਿੱਚ ਹੁੰਦਾ ਜੋ ਵੀ ਕੁਛ ਹੈਗਾ। ਆਹ ਵੀ ਬਹੁਤ ਵਧੀਆ ਖੜ੍ਹੇ ਨੇ, ਇਹਨਾਂ ਨੂੰ ਅਜੇ 2-4 ਦਿਨ ਰੁਕਾਂਗੇ, 2 ਕੁ ਦਿਨ, ਤੇ ਇਹਨਾਂ ਨੂੰ ਬਾਅਦ ਦੇ ਵਿੱਚ ਪਾਣੀ ਲਾਵਾਂਗੇ। ਇਹਨਾਂ ਦੀ ਵੀ ਗਰੋਥ ਬਹੁਤ ਵਧੀਆ ਹੋਈ ਆ, ਦੇਖੋ ਬਹੁਤ ਵਧੀਆ ਖੜ੍ਹੇ ਨੇ। ਕੱਲ੍ਹ ਇਹਦੇ ਵੀ ਸਪਰੇਅ ਕਰੀ ਆ, ਕੱਲ੍ਹ ਸਾਰਿਆਂ ਤੇ ਸਪਰੇਅ ਕਰ ਦਿੱਤੀ ਮੈਂ ਰਕਾਸ ਨੇ ਲਾ ਕੇ। ਬਾਕੀ ਤੁਸੀਂ ਸਾਥ ਬਹੁਤ ਦਿੰਦੇ ਸਾਨੂੰ ਬਲੌਗਾਂ ਦੇ ਵਿੱਚ, ਕਮੈਂਟ ਵੀ ਕਰਦੇ ਹੋ, ਬਲੌਗ ਦੇਖਦੇ ਹੋ ਸਾਡੇ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।